ਕਈ ਵਾਰੀ ਅਸੀਂ ਜ਼ਿੰਦਗੀ ਦੇ ਵਿੱਚ ਅਜਿਹੇ ਇਨਸਾਨਾਂ ਨੂੰ ਮਿਲਦੇ ਹਾਂ ਜਿਨ੍ਹਾਂ ਨੂੰ ਮਿਲ ਕੇ ਉਹ ਇਨਸਾਨ ਹਮੇਸ਼ਾ ਸਾਡੀ ਯਾਦ ਬਣ ਜਾਂਦੇ ਨੇ, ਹਮੇਸ਼ਾ ਸਾਡੀ ਯਾਦਾਂ ਦੇ ਵਿੱਚ ਵਸ ਜਾਂਦੇ ਨੇ। ਇਹੋ ਜਿਹੇ ਇਨਸਾਨਾਂ ਦੇ ਵਿੱਚ ਇੱਕ ਇਨਸਾਨ ਦੀ ਮੈਨੂੰ ਛੋਟੀ ਜਿਹੀ ਕਹਾਣੀ ਯਾਦ ਆ ਰਹੀ ਹੈ। ਮੈਂ ਕਿਤੇ ਪੜ੍ਹੀ ਸੀ, ਪਰ ਉਹ ਮੇਰੀ ਇੱਕ ਯਾਦ ਬਣ ਕੇ ਰਹਿ ਗਈ ਆ ਮੇਰੀ ਮੈਮਰੀ ਦੇ ਵਿੱਚ, ਤੇ ਮੈਂ ਚਾਹੁੰਦੀ ਹਾਂ ਤੁਹਾਡੇ ਨਾਲ ਵੀ ਸਾਂਝੀ ਕਰਾਂ, ਕਿਉਂਕਿ ਕਹਿੰਦੇ ਨੇ ਚੰਗੀਆਂ ਗੱਲਾਂ ਜੇਕਰ ਇੱਕ ਦੂਜੇ ਨਾਲ ਵੰਡ ਲਈਆਂ ਜਾਣ ਤੇ ਫਿਰ ਹਰ ਪਾਸੇ ਚੰਗਿਆਈ ਜਿਹੜੀ ਆ ਉਹ ਫੈਲ ਜਾਂਦੀ ਹੈ, ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਦਾ ਹੈ। ਇੱਕ ਵਾਰੀ ਕੀ ਹੋਇਆ, ਇੱਕ ਰੈਸਟੋਰੈਂਟ ਦੇ ਵਿੱਚ ਇੱਕ ਆਦਮੀ ਭਿਖਾਰੀ ਆਉਂਦਾ ਸੀ ਵੀ ਉਹ ਭੀੜ ਦਾ ਲਾਭ ਉਠਾ ਕੇ ਖਾਣਾ ਖਾ ਕੇ ਬਿਨਾਂ ਪੈਸੇ ਦਿੱਤੇ ਚਲੇ ਜਾਂਦਾ ਸੀ। ਕਈ ਦਿਨ ਇਹੋ ਜਿਹਾ ਹੁੰਦਾ ਰਿਹਾ। ਰੈਸਟੋਰੈਂਟ ਦਾ ਮਾਲਿਕ ਵੀ ਉਸ ਨੂੰ ਦੇਖਦਾ ਰਿਹਾ, ਪਰ ਜਿਹੜੇ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੇ ਵੇਟਰ ਸਨ, ਕਰਮਚਾਰੀ ਸਨ, ਵੀ ਉਹਨਾਂ ਨੇ ਦੇਖਿਆ ਕਿ ਇਹ ਆਦਮੀ ਅੱਜ ਨਹੀਂ ਬਲਕਿ ਕਿੰਨੇ ਦਿਨਾਂ ਤੋਂ ਇਵੇਂ ਹੀ ਕਰ ਰਿਹਾ। ਉਹਨਾਂ ਨੇ ਰੈਸਟੋਰੈਂਟ ਦੇ ਮਾਲਿਕ ਨੂੰ ਜਾ ਕੇ ਕਿਹਾ ਕਿ ਇਹ ਰੋਜ਼ ਆਉਂਦਾ ਹੈ, ਇਸੇ ਤਰ੍ਹਾਂ ਖਾਣਾ ਖਾਂਦਾ ਹੈ, ਪਰ ਬਿਨਾਂ ਪੈਸਾ ਦਿੱਤੇ ਭੀੜ ਦਾ ਜਿਹੜਾ ਲਾਹਾ ਲੈਂਦਾ ਆ ਤੇ ਫਿਰ ਨਿਕਲ ਜਾਂਦਾ ਹੈ, ਖਿਸਕ ਜਾਂਦਾ ਆ। ਤੇ ਉਹ ਕਹਿੰਦਾ, ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਕਰੋ। ਰੈਸਟੋਰੈਂਟ ਦਾ ਮਾਲਿਕ ਜਿਹੜਾ ਕਹਿੰਦਾ, ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਕਰੋ, ਮੈਨੂੰ ਪਤਾ ਹੈ। ਉਹ ਆਦਮੀ ਕਰਮਚਾਰੀ ਜਿਹੜੇ ਬੜੇ ਹੈਰਾਨ ਹੋਏ ਕਿ ਮਾਲਿਕ ਸਾਹਿਬ ਨੂੰ ਕਿਉਂ ਨਹੀਂ ਕੋਈ ਫਰਕ ਪੈ ਰਿਹਾ, ਅਸੀਂ ਉਹਨਾਂ ਨੂੰ ਦੱਸਿਆ ਵੀ ਹੈ। ਕਈ ਵਾਰ ਹੁੰਦਾ ਹੈ ਕਿ ਇਨਸਾਨ ਨੂੰ ਪਤਾ ਨਹੀਂ ਲੱਗਦਾ, ਪਰ ਜਦੋਂ ਅਸੀਂ ਉਹਨੂੰ ਦੱਸ ਵੀ ਦਿੱਤਾ, ਉਹ ਤਾਂ ਵੀ ਕੋਈ ਨਹੀਂ ਕਹਿ ਰਿਹਾ। ਇੱਕ ਦੋ ਦਿਨ ਫੇਰ ਏਦਾਂ ਹੀ ਚੱਲਦਾ ਰਿਹਾ। ਫੇਰ ਉਹਨਾਂ ਨੂੰ ਏਦਾਂ ਬੜਾ ਓਪਰਾ ਜਿਹਾ ਲੱਗਾ। ਫਿਰ ਕਿਸੇ ਹੋਰ ਕਰਮਚਾਰੀ ਤੋਂ ਰਿਹਾ ਨਹੀਂ ਗਿਆ, ਉਹਨੇ ਜਾ ਕੇ ਕਿਹਾ, ਸਾਹਿਬ ਜੀ, ਇਹ ਆਦਮੀ ਮੈਂ ਕਿੰਨੇ ਦਿਨਾਂ ਤੋਂ ਦੇਖ ਰਿਹਾ, ਅਸੀਂ ਵੀ ਦੇਖ ਰਹੇ ਹਾਂ, ਤੁਸੀਂ ਵੀ ਦੇਖ ਰਹੇ ਹੋ ਕਿ ਇਹ ਰੋਜ਼ ਆਂਦਾ ਹੈ, ਖਾਣਾ ਖਾਂਦਾ ਹੈ ਤੇ ਜਦੋਂ ਭੀੜ ਵੱਧ ਜਾਂਦੀ ਹੈ ਤੇ ਫਿਰ ਉੱਥੋਂ ਚਲਾ ਜਾਂਦਾ ਹੈ, ਤੁਸੀਂ ਇਹਦਾ ਕਿਉਂ ਨਹੀਂ ਕੁਝ ਕਰਦੇ ਹੈਗੇ? ਤੇ ਰੈਸਟੋਰੈਂਟ ਦਾ ਮਾਲਿਕ ਹੱਸਿਆ। ਉਸਨੇ ਥੋੜ੍ਹਾ ਜਿਹਾ ਕਿਹਾ, ਕੋਈ ਨਹੀਂ, ਬੈਠ, ਇਸ਼ਾਰਾ ਕੀਤਾ, ਕੋਈ ਨਹੀਂ, ਰੁਕ ਜਾ, ਖਾਣ ਦੇ, ਜਾਣ ਦੇ, ਠੀਕ ਹੈ। ਉਹ ਫਿਰ ਚਲਾ ਗਿਆ। ਜਦੋਂ ਉਹ ਭਿਖਾਰੀ ਭੀੜ ਦਾ ਲਾਹਾ ਲੈ ਕੇ ਆਰਾਮ ਦੀ ਨਿਕਲ ਗਿਆ ਹੌਲੇ ਦੇਣੀ, ਤਾਂ ਫਿਰ ਰੈਸਟੋਰੈਂਟ ਦੇ ਮਾਲਿਕ ਨੇ ਆਪਣੇ ਕਰਮਚਾਰੀਆਂ ਨੂੰ ਬੁਲਾ ਕੇ ਕਿਹਾ ਕਿ ਤੁਸੀਂ ਇੱਧਰ ਆਓ। ਉਹ ਆਏ। ਉਸਨੇ ਦੱਸਿਆ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਮੈਨੂੰ ਕਿਤੇ ਪਤਾ ਨਹੀਂ ਸੀ ਕਿ ਇਹ ਆਦਮੀ ਰੋਜ਼ ਆਂਦਾ ਹੈ, ਇਸੇ ਤਰ੍ਹਾਂ ਖਾਣਾ ਖਾਂਦਾ ਹੈ ਤੇ ਚਲਾ ਜਾਂਦਾ ਹੈ, ਤੇ ਮੈਂ ਉਸ ਨੂੰ ਕਿਉਂ ਨਹੀਂ ਸੀ ਕੁਝ ਕਹਿ ਰਿਹਾ? ਉਹ ਕਹਿੰਦੇ, ਹਾਂਜੀ ਸਰ, ਅਸੀਂ ਇਹ ਬਹੁਤ ਜ਼ਿਆਦਾ ਹੈਰਾਨ ਹੈ ਕਿ ਤੁਸੀਂ ਉਸ ਨੂੰ ਕਿਉਂ ਨਹੀਂ ਸੀ ਕੁਝ ਕਹਿ ਰਹੇ। ਤੇ ਪਤਾ ਰੈਸਟੋਰੈਂਟ ਦੇ ਉਹਨੇ ਆਦਮੀ ਨੇ ਕੀ ਕਿਹਾ? ਰੈਸਟੋਰੈਂਟ ਦੇ ਮਾਲਿਕ ਨੇ ਕਿਹਾ ਕਿ ਤੁਸੀਂ ਇਕੱਲੇ ਨਹੀਂ, ਕਈ ਜਾਣਿਆਂ ਨੇ ਇਸੇ ਤਰ੍ਹਾਂ ਇਹਨੂੰ ਕਰਦੇ ਹੋਏ ਦੇਖਿਆ ਹੈ ਤੇ ਮੈਨੂੰ ਦੱਸਿਆ ਵੀ ਹੈ। ਉਹ ਆਦਮੀ ਰੈਸਟੋਰੈਂਟ ਦੇ ਬਿਲਕੁਲ ਸਾਹਮਣੇ ਬੈਠਦਾ ਹੈ ਤੇ ਜਦੋਂ ਭੀੜ ਹੋ ਜਾਂਦੀ ਹੈ ਤਾਂ ਚੁੱਪ ਕਰਕੇ ਖਾਣਾ ਖਾ ਕੇ ਨਿਕਲ ਜਾਂਦਾ ਹੈ, ਤੇ ਮੈਂ ਹਮੇਸ਼ਾ ਉਸ ਨੂੰ ਨਜ਼ਰਅੰਦਾਜ਼ ਕਰ ਦਿੰਦਾ ਤੇ ਕਦੇ ਵੀ ਉਸ ਨੂੰ ਰੋਕਿਆ ਨਹੀਂ, ਨਾ ਹੀ ਉਸ ਨੂੰ ਫੜਿਆ, ਨਾ ਹੀ ਉਸ ਦਾ ਕਦੀ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਸਾਰੇ ਕਹਿੰਦੇ, ਹਾਂਜੀ, ਇਹੀ ਤਾਂ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਤੁਸੀਂ ਅਜਿਹਾ ਕਿਉਂ ਨਹੀਂ ਕੀਤਾ। ਆਂਦਾ ਫ੍ਰੀ ਦਾ ਖਾਣਾ, ਵੀ ਫ੍ਰੀ ਦੀ ਚੀਜ਼ ਹੈ, ਖਾਣਾ ਖਾ ਕੇ ਚਲਾ ਜਾਂਦਾ ਹੈ। ਪਤਾ ਰੈਸਟੋਰੈਂਟ ਦੇ ਮਾਲਿਕ ਨੇ ਕਿਹਾ, ਮੈਂ ਅਜਿਹਾ ਇਸ ਕਰਕੇ ਨਹੀਂ ਕੀਤਾ ਕਿਉਂਕਿ ਮੈਨੂੰ ਲੱਗਦਾ ਆ ਕਿ ਮੇਰੀ ਦੁਕਾਨ ਤੇ ਭੀੜ ਜਿਹੜੀ ਆ ਨਾ, ਉਸ ਆਦਮੀ ਕਰਕੇ ਹੈ।
ਉਹ ਆਦਮੀ ਮੇਰੇ ਰੈਸਟੋਰੈਂਟ ਦੇ ਸਾਹਮਣੇ ਬੈਠ ਕੇ ਅਰਦਾਸ ਕਰਦਾ ਰਹਿੰਦਾ ਹੈ ਕਿ ਜਲਦੀ ਤੋਂ ਜਲਦੀ ਰੈਸਟੋਰੈਂਟ ਦੇ ਵਿੱਚ ਭੀੜ ਹੋ ਜਾਵੇ, ਮੈਂ ਅੰਦਰ ਜਾ ਕੇ ਰੋਟੀ ਖਾ ਕੇ ਬਾਹਰ ਨਿਕਲ ਸਕਾਂ। ਤੇ ਜਦੋਂ ਵੀ ਉਹ ਰੈਸਟੋਰੈਂਟ ਦੇ ਵਿੱਚ ਆਉਂਦਾ, ਹਮੇਸ਼ਾ ਹੀ ਭੀੜ ਹੁੰਦੀ ਹੈ ਤੇ ਮੇਰਾ ਮੰਨਣਾ ਹੈ ਕਿ ਇਹ ਭੀੜ ਉਸ ਦੀ ਅਰਦਾਸ ਕਰਕੇ ਹੀ ਹੁੰਦੀ ਹੈ। ਸ਼ਾਇਦ ਇਸੇ ਲਈ ਤਾਂ ਕਹਿੰਦੇ ਆ ਕਿ ਮਤ ਹੰਕਾਰ ਕਰਕੇ ਵੀ ਮੈਂ ਕਿਸੇ ਨੂੰ ਖਵਾ ਰਿਹਾ, ਕੀ ਪਤਾ ਅਸੀਂ ਖੁਦ ਕਿਸ ਦੇ ਭਾਗਾਂ ਦਾ ਖਾ ਰਹੇ ਹਾਂ। ਜੀ, ਇਹ ਹੈ ਚੰਗੀ ਸੋਚ। ਜੇਕਰ ਤੁਹਾਡੀ ਸੋਚ ਚੰਗੀ ਹੋਵੇ ਤਾਂ ਫਿਰ ਸਭ ਕੁਝ ਚੰਗਾ ਹੀ ਹੁੰਦਾ ਹੈ।